ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਅੱਗੇ ਆਉਣ ਵਾਲੇ ਚਿੱਤਰ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਆਪਣੇ ਆਪਣੇ ਘਰਾਂ ਨੂੰ ਲੈ ਕੇ ਮੇਰੇ ਅਮੀਰ ਡੈਡੀ ਅਤੇ ਗਰੀਬ ਡੈਡੀ ਦੇ ਵਿਚਾਰਾਂ 'ਚ ਕਿੰਨਾ ਅੰਤਰ ਸੀ। ਇੱਕ ਡੈਡੀ ਦੇ ਹਿਸਾਬ ਨਾਲ ਉਹਨਾਂ ਦਾ ਘਰ ਇੱਕ ਸੰਪਤੀ ਸੀ, ਜਦੋਂ ਕਿ ਦੂਜੇ ਦੇ ਹਿਸਾਬ ਨਾਲ ਦੇਣਦਾਰੀ। ਅਮੀਰ ਡੈਡੀ: ਐਸੈਟ, ਦੇਣਦਾਰੀ, ਘਰ, ਲਾਇਬਿਲਿਟੀ, ਘਰ। ਗਰੀਬ ਡੈਡੀ: ਐਸੈਟ, ਘਰ, ਦੇਣਦਾਰੀ। ਮੈਨੂੰ ਯਾਦ ਹੈ ਕਿ ਮੈਂ ਹੇਠਾਂ ਦਿੱਤੇ ਗਏ ਚਿੱਤਰ ਨੂੰ ਬਣਾ ਕੇ ਆਪਣੇ ਡੈਡੀ ਨੂੰ ਕੈਸ਼ ਫਲੋ ਦੀ ਦਿਸ਼ਾ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਘਰ ਦੇ ਨਾਲ-ਨਾਲ ਉਸ ਤੋਂ ਜੁੜੇ ਕੁਝ ਹੋਰ ਖਰਚੇ ਵੀ ਵੱਧ ਜਾਂਦੇ ਹਨ। ਇੱਕ ਜ਼ਿਆਦਾ ਵੱਡੇ ਘਰ ਦਾ ਮਤਲਬ ਸੀ ਹੋਰ ਜ਼ਿਆਦਾ ਖਰਚ ਤੇ ਇਸ ਦਾ ਮਤਲਬ ਇਹ ਸੀ ਕਿ ਕੈਸ਼ ਫਲੋ ਖਰਚੇ ਦੇ ਕਾਲਮ ਤੋਂ ਹੋ ਕੇ ਗੁਜ਼ਰਦਾ ਰਹਿੰਦਾ ਸੀ। ਆਮਦਨ, ਖਰਚ, ਮਾਰਟਗੇਜ, ਰੀਅਲ ਪ੍ਰਾਪਰਟੀ, ਟੈਕਸ, ਬੀਮਾ, ਰੱਖ-ਰਖਾਵ, ਯੂਟਿਲਿਟੀ। ਸੰਪਤੀ ਐਸੈਟ ਬਾਕਸ ਖਾਲੀ, ਦੇਣਦਾਰੀ ਮੌਰਟਗੇਜ। ਅੱਜ ਵੀ ਲੋਕੀ ਮੇਰੇ ਨਾਲ ਇਸ ਗੱਲ 'ਤੇ ਬਹਿਸ ਕਰਦੇ ਹਨ ਕਿ ਉਹਨਾਂ ਦਾ ਘਰ ਸੰਪਤੀ ਐਸੈਟ ਕਿਉਂ ਨਹੀਂ ਹੁੰਦਾ। ਮੈਂ ਜਾਣਦਾ ਹਾਂ ਕਿ ਬਹੁਤੇ ਲੋਕਾਂ ਲਈ ਆਪਣਾ ਘਰ ਉਹਨਾਂ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਹੈ ਤੇ ਇਸੇ ਲਈ ਉਹ ਇਸ ਨੂੰ ਆਪਣਾ ਸਭ ਤੋਂ ਵੱਡਾ ਨਿਵੇਸ਼ ਮੰਨਦੇ ਹਨ। ਆਪਣੇ ਘਰ ਦਾ ਮਾਲਕ ਹੋਣ ਤੋਂ ਜ਼ਿਆਦਾ ਚੰਗਾ ਕੁਝ ਵੀ ਨਹੀਂ ਹੈ। ਮੈਂ ਇਸ ਲੋਕਪ੍ਰਿਯ ਮਾਨਤਾ ਨੂੰ ਦੇਖਣ ਦਾ ਇੱਕ ਹੋਰ ਨਜ਼ਰੀਆ ਸੁਝਾਉਣਾ ਚਾਹੁੰਦਾ ਹਾਂ। ਜੇਕਰ ਮੈਂ ਅਤੇ ਮੇਰੀ ਪਤਨੀ ਇੱਕ ਜ਼ਿਆਦਾ ਵੱਡਾ ਅਤੇ ਆਲੀਸ਼ਾਨ ਘਰ ਖਰੀਦਣ ਦੀ ਗੱਲ ਸੋਚਦੇ ਹਾਂ, ਤਾਂ ਅਸੀਂ ਜਾਣਦੇ ਹਾਂ ਕਿ ਇਹ ਇੱਕ ਸੰਪਤੀ ਨਹੀਂ ਹੋਵੇਗੀ, ਬਲਕਿ ਇੱਕ ਦੇਣਦਾਰੀ ਹੋਵੇਗਾ, ਕਿਉਂਕਿ ਇਸ ਨਾਲ ਸਾਡੀ ਜੇਬ ਤੋਂ ਪੈਸਾ ਨਿਕਲ ਜਾਵੇਗਾ। ਤਾਂ ਇਹ ਰਿਹਾ ਮੇਰਾ ਤਰਕ, ਹਾਲਾਂਕਿ ਜ਼ਿਆਦਾਤਰ ਲੋਕ ਮੇਰੇ ਨਾਲ ਸਹਿਮਤ ਨਹੀਂ ਹੋਣਗੇ, ਕਿਉਂਕਿ ਘਰ ਇੱਕ ਭਾਵਨਾਤਮਕ ਵਸਤੂ ਹੁੰਦੀ ਹੈ ਤੇ ਜਦੋਂ ਪੈਸੇ ਦਾ ਸਵਾਲ ਆਉਂਦਾ ਹੈ ਤਾਂ ਭਾਵਨਾਵਾਂ ਪੈਸੇ ਦੀ ਸਮਝ ਨੂੰ ਹਰਾ ਦਿੰਦੀਆਂ ਹਨ। ਮੈਨੂੰ ਨਿੱਜੀ ਅਨੁਭਵ ਰਾਹੀਂ ਪਤਾ ਹੈ ਕਿ ਪੈਸਾ ਹਰ ਫੈਸਲੇ ਨੂੰ ਭਾਵਨਾਤਮਕ ਬਣਾ ਦਿੰਦਾ ਹੈ। ਨੰਬਰ ਇੱਕ, ਜਦੋਂ ਘਰ ਦੀ ਗੱਲ ਆਉਂਦੀ ਹੈ ਤਾਂ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜ਼ਿਆਦਾਤਰ ਲੋਕ ਉਸ ਘਰ ਦਾ ਮੁੱਲ ਚੁਕਾਉਣ ਲਈ ਸਾਰੀ ਜ਼ਿੰਦਗੀ ਕੰਮ ਕਰਦੇ ਹਨ, ਜਿਸ ਦੇ ਉਹ ਕਦੇ ਵੀ ਪੂਰੀ ਤਰ੍ਹਾਂ ਮਾਲਕ ਨਹੀਂ ਹੁੰਦੇ। ਦੂਜੇ ਸ਼ਬਦਾਂ 'ਚ, ਜ਼ਿਆਦਾਤਰ ਲੋਕ ਇੱਕ ਘਰ ਖਰੀਦਣ ਦੇ ਕੁਝ ਸਾਲਾਂ ਅੰਦਰ ਦੂਜਾ ਘਰ ਖਰੀਦਦੇ ਹਨ ਤੇ ਹਰ ਵਾਰ ਪਹਿਲਾ ਮਕਾਨ ਲਈ ਜਿਹੜਾ ਕਰਜ਼ ਉਹ ਲੈਂਦੇ ਹਨ, ਉਸ 'ਤੇ ਉਹਨਾਂ ਕੋਲ ਹਰ ਵਾਰ ਫਿਰ ਤੋਂ ਤੀਹ ਸਾਲ ਦਾ ਨਵਾਂ ਕਰਜ਼ ਹੋ ਜਾਂਦਾ ਹੈ।
ਨੰਬਰ ਦੋ, ਹਾਲਾਂਕਿ ਲੋਕਾਂ ਨੂੰ ਮਾਰਟਗੇਜ ਪੇਮੈਂਟ ਉੱਤੇ ਵਿਆਜ ਲਈ ਟੈਕਸ ਤੋਂ ਰਿਆਇਤ ਮਿਲਦੀ ਹੈ, ਪਰ ਉਹ ਆਪਣੇ ਹੋਰ ਖਰਚਿਆਂ ਲਈ ਟੈਕਸ ਤੋਂ ਬਾਅਦ ਮਿਲਣ ਵਾਲੇ ਡਾਲਰਾਂ ਦਾ ਉਪਯੋਗ ਕਰਦੇ ਹਨ, ਆਪਣੀ ਮਾਰਟਗੇਜ ਪੂਰੀ ਤਰ੍ਹਾਂ ਚੁਕਾਉਣ ਤੋਂ ਬਾਅਦ ਵੀ। ਨੰਬਰ ਤਿੰਨ, ਪ੍ਰਾਪਰਟੀ ਟੈਕਸ। ਮੇਰੀ ਪਤਨੀ ਤੇ ਮੰਮੀ ਡੈਡੀ ਨੂੰ ਧੱਕਾ ਲੱਗਿਆ ਜਦੋਂ ਉਹਨਾਂ ਦੇ ਘਰ ਦਾ ਪ੍ਰਾਪਰਟੀ ਟੈਕਸ ਇੱਕ ਹਜ਼ਾਰ ਡਾਲਰ ਪ੍ਰਤੀ ਮਹੀਨੇ ਤੱਕ ਪੁੱਜ ਗਿਆ। ਇਹ ਉਦੋਂ ਹੋਇਆ ਜਦੋਂ ਉਹ ਰਿਟਾਇਰ ਹੋ ਚੁੱਕੇ ਸਨ ਤੇ ਇਸ ਵਾਧੇ ਕਾਰਨ ਉਹਨਾਂ ਦਾ ਰਿਟਾਇਰਮੈਂਟ ਤੋਂ ਬਾਅਦ ਦਾ ਬਜਟ ਗੜਬੜਾ ਗਿਆ ਤੇ ਉਹਨਾਂ ਨੂੰ ਮਜਬੂਰਨ ਮਕਾਨ ਬਦਲਣਾ ਪਿਆ। ਘਰ ਦੀ ਕੀਮਤ ਹਮੇਸ਼ਾ ਨਹੀਂ ਵੱਧਦੀ। ਮੇਰੇ ਕੁਝ ਦੋਸਤ ਹਨ ਜਿਨ੍ਹਾਂ ਨੇ ਆਪਣੇ ਘਰ ਲਈ ਕਰਜ਼ ਲਿਆ ਸੀ। ਉਹਨਾਂ ਨੇ ਦਸ ਲੱਖ ਡਾਲਰ ਤੋਂ ਵੀ ਜ਼ਿਆਦਾ ਦਾ ਕਰਜ਼ ਚੁਕਾਉਣਾ ਹੈ, ਪਰ ਅੱਜ ਉਸ ਘਰ ਦੀ ਕੀਮਤ ਸੱਤ ਲੱਖ ਡਾਲਰ ਤੋਂ ਜ਼ਿਆਦਾ ਨਹੀਂ ਹੈ। ਨੰਬਰ ਪੰਜ, ਸਭ ਤੋਂ ਵੱਡਾ ਨੁਕਸਾਨ ਮੌਕਾ ਗੁਆਚਣ ਵਾਂਗ ਹੁੰਦਾ ਹੈ। ਜੇਕਰ ਤੁਹਾਡਾ ਸਾਰਾ ਪੈਸਾ ਮਕਾਨ ਵਿੱਚ ਫਸਿਆ ਰਿਹਾ ਤਾਂ ਤੁਹਾਨੂੰ ਹੋਰ ਜ਼ਿਆਦਾ ਕਰੜੀ ਮਿਹਨਤ ਕਰਨੀ ਪਵੇਗੀ ਤਾਂ ਕਿ ਤੁਹਾਡਾ ਖਰਚਾ ਚੱਲਦਾ ਰਹੇ। ਇਸ ਦੌਰਾਨ ਤੁਹਾਡੇ ਸੰਪਤੀ ਵਾਲੇ ਕਾਲਮ 'ਚ ਕੋਈ ਵਾਧਾ ਨਹੀਂ ਹੁੰਦਾ। ਜੇਕਰ ਇੱਕ ਨੌਜਵਾਨ ਪਤੀ-ਪਤਨੀ ਸ਼ੁਰੂਆਤ 'ਚ ਹੀ ਆਪਣਾ ਪੈਸਾ ਸੰਪਤੀ ਵਾਲੇ ਕਾਲਮ 'ਚ ਲਾਉਣ ਤਾਂ ਉਹਨਾਂ ਦੇ ਅਗਲੇ ਸਾਲ ਆਰਾਮ ਨਾਲ ਗੁਜ਼ਰਨਗੇ। ਖਾਸ ਕਰਕੇ ਉਸ ਵੇਲੇ ਜਦੋਂ ਉਹ ਆਪਣੇ ਬੱਚਿਆਂ ਨੂੰ ਕਾਲਜ ਭੇਜਣਗੇ। ਇਸ ਦੌਰਾਨ ਉਹਨਾਂ ਦੀ ਸੰਪਤੀ ਦੀ ਵੀ ਵੱਧ ਜਾਵੇਗੀ ਅਤੇ ਉਹਨਾਂ ਦੇ ਖਰਚੇ ਵੀ ਆਰਾਮ ਨਾਲ ਚੱਲਦੇ ਰਹਿਣਗੇ। ਆਮ ਕਰਕੇ ਇਸ ਤਰ੍ਹਾਂ ਹੁੰਦਾ ਹੈ ਕਿ ਤੁਹਾਡਾ ਘਰ ਤੁਹਾਡੇ ਵੱਧਦੇ ਹੋਏ ਖਰਚਿਆਂ ਦੇ ਭੁਗਤਾਨ ਲਈ ਹੋਮ ਇਕੁਇਟੀ ਲੋਨ ਦਾ ਜ਼ਰੀਆ ਬਣ ਜਾਂਦਾ ਹੈ। ਸੰਖੇਪ ਵਿੱਚ, ਆਪਣਾ ਘਰ ਖਰੀਦਣ ਦਾ ਫੈਸਲਾ ਬੜਾ ਖਰਚੀਲਾ ਪੈਂਦਾ ਹੈ। ਇਸ ਦੀ ਬਜਾਏ ਬਿਹਤਰ ਇਹ ਹੋਵੇਗਾ ਕਿ ਛੇਤੀ ਹੀ ਇਨਵੈਸਟਮੈਂਟ ਪੋਰਟਫੋਲੀਓ ਬਣਾ ਲਿਆ ਜਾਵੇ। ਕਿਸੇ ਇਨਸਾਨ ਉੱਤੇ ਇਸ ਦਾ ਅਸਰ ਘੱਟੋ-ਘੱਟ ਤਿੰਨ ਪ੍ਰਕਾਰ ਨਾਲ ਪੈਂਦਾ ਹੈ। ਨੰਬਰ ਇੱਕ, ਸਮੇਂ ਦੀ ਬਰਬਾਦੀ, ਕਿਉਂਕਿ ਇਸ ਦੌਰਾਨ ਦੂਜੀ ਸੰਪਤੀਆਂ ਦਾ ਮੁੱਲ ਵੱਧ ਗਿਆ ਹੁੰਦਾ ਹੈ। ਨੰਬਰ ਦੋ, ਵਾਧੂ ਪੂੰਜੀ ਦੀ ਬਰਬਾਦੀ, ਜਿਸ ਨੂੰ ਦੁਬਾਰਾ ਨਿਵੇਸ਼ ਕੀਤਾ ਜਾ ਸਕਦਾ ਸੀ, ਜਦੋਂ ਕਿ ਘਰ ਖਰੀਦਣ ਤੋਂ ਬਾਅਦ ਤੁਹਾਨੂੰ ਘਰ ਨਾਲ ਜੁੜੇ ਬਹੁਤੇ ਖਰਚ ਚੁੱਕਣੇ ਪੈਂਦੇ ਹਨ। ਨੰਬਰ ਤਿੰਨ, ਸਿੱਖਿਆ ਦੀ ਬਰਬਾਦੀ। ਆਮ ਕਰਕੇ ਇਸ ਤਰ੍ਹਾਂ ਹੁੰਦਾ ਹੈ ਕਿ ਲੋਕ ਇਹ ਮੰਨਦੇ ਹਨ ਕਿ ਉਹਨਾਂ ਦੇ ਸੰਪਤੀ ਵਾਲੇ ਕਾਲਮ 'ਚ ਉਹਨਾਂ ਦਾ ਘਰ, ਬਚਤ ਤੇ ਰਿਟਾਇਰਮੈਂਟ ਪਲਾਨ ਆਉਂਦੇ ਹਨ, ਕਿਉਂਕਿ ਉਹਨਾਂ ਦੇ ਕੋਲ ਨਿਵੇਸ਼ ਕਰਨ ਲਈ ਪੈਸਾ ਨਹੀਂ ਹੁੰਦਾ। ਇਸ ਲਈ ਉਹ ਬਿਲਕੁਲ ਨਿਵੇਸ਼ ਨਹੀਂ ਕਰਦੇ। ਇਸੇ ਕਾਰਨ ਉਹਨਾਂ ਨੂੰ ਨਿਵੇਸ਼ ਦਾ ਅਨੁਭਵ ਕਦੇ ਨਹੀਂ ਮਿਲ ਪਾਉਂਦਾ। ਜ਼ਿਆਦਾਤਰ ਲੋਕ ਕਦੇ ਇੱਕ ਸਿਆਣੇ ਨਿਵੇਸ਼ਕ ਨਹੀਂ ਬਣ ਪਾਉਂਦੇ ਤੇ ਸਭ ਤੋਂ ਵਧੀਆ ਨਿਵੇਸ਼ ਆਮ ਤੌਰ ਉੱਤੇ ਸਭ ਤੋਂ ਪਹਿਲੇ ਸਿਆਣੇ ਨਿਵੇਸ਼ਕਾਂ ਨੂੰ ਵੇਚੇ ਜਾਂਦੇ ਹਨ, ਜਿਹੜੇ ਬਾਅਦ 'ਚ ਉਹਨਾਂ ਨੂੰ ਸੁਰੱਖਿਅਤ ਖੇਡਣ ਵਾਲੇ ਲੋਕਾਂ ਨੂੰ ਵੇਚਦੇ ਹਨ। ਮੇਰੇ ਪੜ੍ਹੇ ਲਿਖੇ ਡੈਡੀ ਦਾ ਫਾਈਨੈਂਸ਼ੀਅਲ ਸਟੇਟਮੈਂਟ ਚੂਹਾ ਦੌੜ 'ਚ ਫਸੇ ਬੰਦੇ ਦੀ ਸਭ ਤੋਂ ਚੰਗੀ ਮਿਸਾਲ ਹੈ। ਉਹਨਾਂ ਦੇ ਖਰਚੇ ਹਮੇਸ਼ਾ ਉਹਨਾਂ ਦੀ ਆਮਦਨੀ ਤੋਂ ਜ਼ਿਆਦਾ ਹੁੰਦੇ ਸਨ। ਇਸ ਲਈ ਉਹਨਾਂ ਨੂੰ ਸੰਪਤੀ ਐਸੈਟ ਵਿੱਚ ਨਿਵੇਸ਼ ਕਰਨ ਦਾ ਮੌਕਾ ਹੀ ਨਹੀਂ ਸੀ ਮਿਲਦਾ। ਇਸ ਦਾ ਨਤੀਜਾ ਇਹ ਹੁੰਦਾ ਸੀ ਕਿ ਉਹਨਾਂ ਦੀ ਦੇਣਦਾਰੀ, ਜਿਵੇਂ ਮਾਰਟਗੇਜ ਤੇ ਕ੍ਰੈਡਿਟ ਕਾਰਡ ਦੇ ਕਰਜ਼, ਉਹਨਾਂ ਦੀ ਸੰਪਤੀ ਐਸੈਟ ਤੋਂ ਕਿਤੇ ਜ਼ਿਆਦਾ ਹੁੰਦੇ ਸਨ। ਅਗਲਾ ਚਿੱਤਰ ਇੱਕ ਹਜ਼ਾਰ ਸ਼ਬਦਾਂ ਵਾਂਗ ਇੱਕ ਕਹਾਣੀ ਦੱਸਦਾ ਹੈ। ਪੜ੍ਹੇ ਲਿਖੇ ਡੈਡੀ ਦਾ ਫਾਈਨੈਂਸ਼ੀਅਲ ਸਟੇਟਮੈਂਟ। ਇੱਕ ਬਾਕਸ ਦੋ ਖਾਨਿਆਂ ਵਾਲਾ ਬਣਿਆ ਹੈ। ਉੱਪਰਲੇ ਖਾਨੇ ਵਿੱਚ ਆਮਦਨ ਲਿਖਿਆ ਹੈ ਤੇ ਨਿਚਲੇ ਖਾਨੇ ਵਿੱਚ ਖਰਚ। ਉਸ ਦੇ ਨੀਚੇ ਇੱਕ ਹੋਰ ਬਾਕਸ ਬਣਿਆ ਹੈ ਜਿਸ ਦੇ ਦੋ ਕਾਲਮ ਹਨ। ਪਹਿਲੇ ਕਾਲਮ ਦੇ ਸੰਪਤੀ ਐਸੈਟ ਲਿਖਿਆ ਹੈ, ਜੋ ਕਿ ਬਹੁਤ ਛੋਟਾ ਖਾਨਾ ਹੈ। ਉਸ ਦੇ ਨਾਲ ਹੀ ਦੇਣਦਾਰੀ ਵਾਲਾ ਬਾਕਸ ਹੈ, ਜੋ ਕਿ ਬਹੁਤ ਵੱਡਾ ਹੈ। ਦੂਜੇ ਪਾਸੇ ਮੇਰੇ ਅਮੀਰ ਡੈਡੀ ਦਾ ਫਾਈਨੈਂਸ਼ੀਅਲ ਸਟੇਟਮੈਂਟ ਇਹ ਦਿਖਾਉਂਦਾ ਹੈ ਕਿ ਉਹ ਜੀ ਜਾਨ ਲਗਾ ਕੇ ਨਿਵੇਸ਼ ਕਰ ਰਹੇ ਸਨ ਤੇ ਉਹਨਾਂ ਨੂੰ ਆਪਣੀ ਦੇਣਦਾਰੀਆਂ ਨੂੰ ਘੱਟ ਤੋਂ ਘੱਟ ਰੱਖਣਾ ਸੀ। ਅਮੀਰ ਡੈਡੀ ਦਾ ਫਾਈਨੈਂਸ਼ੀਅਲ ਸਟੇਟਮੈਂਟ। ਦੋ ਬਾਕਸ ਹਨ ਜੋ ਇੱਕ ਬਰਾਬਰ ਹਨ। ਉੱਪਰ ਆਮਦਨ ਲਿਖਿਆ ਹੈ, ਨਿਚਲੇ ਵਾਲੇ ਬਾਕਸ ਵਿੱਚ ਖਰਚ, ਔਰ ਉਸ ਦੇ ਨੀਚੇ ਇੱਕ ਹੋਰ ਬਾਕਸ ਹੈ ਜੋ ਹਾਫ ਟੀ ਦੀ ਸ਼ੇਪ ਦਾ ਹੈ। ਪਹਿਲਾ ਬਾਕਸ ਲੰਬਾ ਹੈ ਜਿਸ ਵਿੱਚ ਸੰਪਤੀ ਲਿਖਿਆ ਹੈ। ਦੂਸਰਾ ਬਾਕਸ ਬਹੁਤ ਛੋਟਾ ਹੈ ਜਿਸ ਵਿੱਚ ਦੇਣਦਾਰੀ ਲਿਖਿਆ ਹੈ। ਮੇਰੇ ਅਮੀਰ ਡੈਡੀ ਦੇ ਫਾਈਨੈਂਸ਼ੀਅਲ ਸਟੇਟਮੈਂਟ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਅਮੀਰ ਲੋਕ ਹੋਰ ਜ਼ਿਆਦਾ ਅਮੀਰ ਕਿਉਂ ਬਣਦੇ ਹਨ। ਸੰਪਤੀ ਵਾਲੇ ਕਾਲਮ ਤੋਂ ਇੰਨੀ ਜ਼ਿਆਦਾ ਆਮਦਨੀ ਹੁੰਦੀ ਹੈ ਕਿ ਖਰਚ ਆਰਾਮ ਨਾਲ ਚਲੇ ਚੱਲ ਜਾਂਦਾ ਹੈ ਤੇ ਕੁਝ ਪੈਸਾ ਬਚ ਵੀ ਜਾਂਦਾ ਹੈ। ਇਸ ਬਚੇ ਹੋਏ ਪੈਸਿਆਂ ਨੂੰ ਇੱਕ ਵਾਰੀ ਫਿਰ ਤੋਂ ਸੰਪਤੀ ਵਾਲੇ ਕਾਲਮ 'ਚ ਦੁਬਾਰਾ ਨਿਵੇਸ਼ ਕਰ ਦਿੱਤਾ ਜਾਂਦਾ ਹੈ। ਸੰਪਤੀ ਵਾਲਾ ਕਾਲਮ ਵੱਧਦਾ ਰਹਿੰਦਾ ਹੈ ਤੇ ਇਸ ਨਾਲ ਹੋਣ ਵਾਲੀ ਆਮਦਨੀ ਵੀ। ਨਤੀਜਾ ਇਹ ਹੁੰਦਾ ਹੈ, ਅਮੀਰ ਲੋਕ ਹੋਰ ਜ਼ਿਆਦਾ ਅਮੀਰ ਹੁੰਦੇ ਜਾਂਦੇ ਹਨ। ਅਮੀਰ ਲੋਕ ਹੋਰ ਜ਼ਿਆਦਾ ਅਮੀਰ ਕਿਉਂ ਹੋ ਹੁੰਦੇ ਜਾਂਦੇ ਹਨ? ਇੱਕ ਬਾਕਸ ਜਿਸ ਵਿੱਚ ਆਮਦਨ ਲਿਖਿਆ ਹੈ ਤੇ ਉਸ ਦੇ ਨੀਚੇ ਛੋਟਾ ਬਾਕਸ ਹੈ, ਉਸ ਵਿੱਚ ਖਰਚ ਲਿਖਿਆ ਹੈ। ਆਮਦਨ ਤੋਂ ਇੱਕ ਲਾਈਨ ਖਰਚ ਵਾਲੇ ਖਾਨੇ ਵਿੱਚ ਜਾਂਦੀ ਹੈ। ਉਸ ਦੇ ਨੀਚੇ ਇੱਕ ਹੋਰ ਗ੍ਰਾਫ ਹੈ ਜਿਸ ਵਿੱਚ ਸੰਪਤੀ ਲਿਖਿਆ ਹੈ ਔਰ ਉਸ ਦੇ ਨਾਲ ਇੱਕ ਛੋਟਾ ਬਾਕਸ ਹੈ ਜਿਸ ਵਿੱਚ ਦੇਣਦਾਰੀ ਲਿਖਿਆ ਹੈ। ਆਮਦਨ ਵਾਲੇ ਖਾਨੇ ਵਿੱਚ ਇੱਕ ਲਾਈਨ ਖਰਚ ਦੇ ਵਿੱਚ ਦੀ ਹੁੰਦੀ ਹੋਈ ਸੰਪਤੀ ਵਾਲੇ ਬਾਕਸ ਦੇ ਵਿੱਚ ਜਾਂਦੀ ਹੈ ਤੇ ਦੁਬਾਰਾ ਉਹ ਆਮਦਨ ਵਾਲੇ ਵਿੱਚ ਮੁੜ ਜਾਂਦੀ ਹੈ। ਇਸ ਦਾ ਭਾਵ ਇਹ ਹੈ ਕਿ ਜਦੋਂ ਅਮੀਰ ਲੋਕਾਂ ਨੂੰ ਆਮਦਨੀ ਹੁੰਦੀ ਹੈ ਤਾਂ ਉਹ ਬੜਾ ਥੋੜ੍ਹਾ ਖਰਚ ਕਰਦੇ ਹਨ ਤੇ ਜ਼ਿਆਦਾ ਪੈਸਾ ਸੰਪਤੀ 'ਤੇ ਨਿਵੇਸ਼ ਕਰ ਦਿੰਦੇ ਹਨ ਤੇ ਉਹਨਾਂ ਸੰਪਤੀਆਂ ਤੋਂ ਦੁਬਾਰਾ ਉਸ ਨੂੰ ਆਮਦਨ ਹੁੰਦੀ ਹੈ। ਇਸ ਤਰ੍ਹਾਂ ਇਹ ਚੱਕਰ ਚੱਲਦਾ ਰਹਿੰਦਾ ਹੈ।
ਅਤੇ ਉਹ ਹੋਰ ਅਮੀਰ ਹੁੰਦੇ ਜਾਂਦੇ ਹਨ। ਮਿਡਲ ਕਲਾਸ ਲੋਕ ਹਮੇਸ਼ਾ ਪੈਸਿਆਂ ਦੀ ਤੰਗੀ ਨਾਲ ਜੂਝਦੇ ਰਹਿੰਦੇ ਹਨ। ਉਹਨਾਂ ਦੀ ਮੂਲ ਆਮਦਨੀ ਤਨਖਾਹ ਕਾਰਨ ਹੁੰਦੀ ਹੈ ਅਤੇ ਜਿਵੇਂ-ਜਿਵੇਂ ਉਹਨਾਂ ਦੀ ਤਨਖਾਹ ਵੱਧਦੀ ਹੈ, ਉਹਨਾਂ ਦੇ ਟੈਕਸ ਵੀ ਵੱਧਦੇ ਜਾਂਦੇ ਹਨ। ਇਸ ਦੇ ਨਾਲ ਹੀ ਆਮਦਨੀ ਵਧਣ 'ਤੇ ਉਹਨਾਂ ਦੇ ਖਰਚੇ ਵੀ ਵੱਧ ਜਾਂਦੇ ਹਨ। ਇਸ ਲਈ ਇਸ ਨੂੰ ਚੂਹਾ ਦੌੜ ਕਿਹਾ ਜਾ ਗਿਆ ਹੈ। ਇਹ ਲੋਕ ਮੰਨਦੇ ਹਨ ਕਿ ਉਹਨਾਂ ਦਾ ਘਰ ਉਹਨਾਂ ਦੀ ਮੂਲ ਸੰਪਤੀ ਹੈ ਤੇ ਇਸੇ ਲਈ ਉਹ ਆਮਦਨੀ ਦਿਲਾਉਣ ਵਾਲੀ ਸੰਪਤੀ ਐਸੈਟ ਵਿੱਚ ਨਿਵੇਸ਼ ਨਹੀਂ ਕਰਦੇ। ਮਿਡਲ ਕਲਾਸ ਨੂੰ ਪੈਸੇ ਦੀ ਤੰਗੀ ਕਿਉਂ ਹੁੰਦੀ ਹੈ? ਇੱਥੇ ਇੱਕ ਚਾਰਟ ਦੇ ਦੁਆਰਾ ਸਮਝਾਇਆ ਗਿਆ ਹੈ। ਇੱਕ ਬਾਕਸ ਬਣਿਆ ਹੈ ਜਿਸ ਵਿੱਚ ਦੋ ਖਾਨੇ ਹਨ। ਉੱਪਰ ਆਮਦਨ ਲਿਖਿਆ ਹੈ, ਨੀਚੇ ਖਰਚ। ਉਸ ਦੇ ਨੀਚੇ ਇੱਕ ਹੋਰ ਬਾਕਸ ਹੈ ਜਿਸ ਵਿੱਚ ਇੱਕ ਛੋਟਾ ਬਾਕਸ ਹੈ ਜਿਸ ਵਿੱਚ ਸੰਪਤੀ ਲਿਖਿਆ ਹੈ, ਐਸੈਟ, ਔਰ ਉਸ ਦੇ ਨਾਲ ਇੱਕ ਵੱਡਾ ਬਾਕਸ ਹੈ, ਉਸ ਦੇ ਵਿੱਚ ਦੇਣਦਾਰੀ ਲਿਖਿਆ ਹੈ। ਇਸ ਦਾ ਮਤਲਬ ਇਹ ਹੈ ਕਿ ਮਿਡਲ ਕਲਾਸ ਲੋਕੀ ਐਸੈਟ ਬੜੇ ਥੋੜ੍ਹੇ ਰੱਖਦੇ ਹਨ ਤੇ ਦੇਣਦਾਰੀ ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਾਰਨ ਉਹ ਹੋਰ ਗਰੀਬ ਹੁੰਦੇ ਜਾਂਦੇ ਹਨ। ਅੱਜ ਦੀ ਕਰਜ਼ਦਾਰ ਸੁਸਾਇਟੀ ਦੋ ਗੱਲਾਂ ਮੰਨਦੀ ਹੈ। ਪਹਿਲੀ ਤਾਂ ਇਹ ਕਿ ਆਪਣਾ ਘਰ ਇੱਕ ਨਿਵੇਸ਼ ਹੁੰਦਾ ਹੈ ਤੇ ਦੂਜੀ ਇਹ ਕਿ ਤਨਖਾਹ ਵਧਣ 'ਤੇ ਖਰਚ ਵੀ ਵਧਣਾ ਚਾਹੀਦਾ ਹੈ ਜਾਂ ਇੱਕ ਜ਼ਿਆਦਾ ਵੱਡਾ ਘਰ ਖਰੀਦ ਲੈਣਾ ਚਾਹੀਦਾ ਹੈ। ਵੱਧਦੇ ਹੋਏ ਖਰਚ ਦੇ ਕਾਰਨ ਪਰਿਵਾਰ ਜ਼ਿਆਦਾ ਕਰਜ਼ 'ਚ ਫਸ ਜਾਂਦਾ ਹੈ ਤੇ ਉਹਨਾਂ ਨੂੰ ਪੈਸਿਆਂ ਦੀ ਹੋਰ ਜ਼ਿਆਦਾ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲਾਂਕਿ ਉਹ ਆਪਣੀ ਨੌਕਰੀਆਂ ਵਿੱਚ ਲਗਾਤਾਰ ਤਰੱਕੀ ਕਰ ਰਹੇ ਹਨ ਤੇ ਉਹਨਾਂ ਦੀਆਂ ਤਨਖਾਹਾਂ ਵੀ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। ਇਸ ਨੂੰ ਹਾਈ ਰਿਸਕ ਲਿਵਿੰਗ ਜਾਂ ਬੜੀ ਖਤਰਿਆਂ ਭਰੀ ਜੀਵਨ ਸ਼ੈਲੀ ਕਿਹਾ ਜਾਂਦਾ ਹੈ ਅਤੇ ਇਸ ਦਾ ਕਾਰਨ ਇਹ ਹੈ ਕਿ ਇਹੋ ਜਿਹੇ ਲੋਕਾਂ ਨੂੰ ਪੈਸੇ ਦੀ ਸਮਝ ਨਹੀਂ ਹੁੰਦੀ। ਉੱਨੀ ਸੌ ਨੱਬੇ ਦੇ ਦਹਾਕੇ ਅੰਦਰ ਨੌਕਰੀਆਂ ਵਿੱਚ ਭਾਰੀ ਕਟੌਤੀ ਨਾਲ ਇਹ ਗੱਲ ਪਤਾ ਲੱਗੀ ਕਿ ਮਿਡਲ ਕਲਾਸ ਪੈਸਿਆਂ ਦੇ ਮਾਮਲੇ 'ਚ ਕਿੰਨਾ ਅਸੁਰੱਖਿਅਤ ਹੈ। ਅਚਨਚੇਤ ਕੰਪਨੀ ਪੈਨਸ਼ਨ ਪਲਾਨ ਦੀ ਜਗ੍ਹਾ ਉੱਤੇ ਚਾਰ ਸੌ ਇੱਕ ਕੇ ਪਲਾਨ ਆ ਗਿਆ। ਸੋਸ਼ਲ ਸਿਕਿਉਰਿਟੀ ਨਿਸ਼ਚਿਤ ਤੌਰ 'ਤੇ ਸੰਕਟ ਵਿੱਚ ਹੈ ਤੇ ਇਸ ਨੂੰ ਰਿਟਾਇਰਮੈਂਟ ਦਾ ਸਹਾਰਾ ਨਹੀਂ ਬਣਾਇਆ ਜਾ ਸਕਦਾ। ਮਿਡਲ ਕਲਾਸ ਵਿੱਚ ਘਬਰਾਹਟ ਦਾ ਮਾਹੌਲ ਪੈਦਾ ਹੋ ਗਿਆ। ਅੱਜ ਇੱਕ ਚੰਗੀ ਗੱਲ ਇਹ ਹੈ ਕਿ ਜ਼ਿਆਦਾਤਰ ਲੋਕ ਇਹ ਗੱਲਾਂ ਸਮਝਦੇ ਹਨ ਤੇ ਇਸੇ ਲਈ ਉਹਨਾਂ ਨੇ ਮਿਊਚੁਅਲ ਫੰਡ ਖਰੀਦਣਾ ਸ਼ੁਰੂ ਕਰ ਦਿੱਤਾ ਹੈ। ਨਿਵੇਸ਼ 'ਚ ਹੋਏ ਵਾਧੇ ਕਾਰਨ ਹੀ ਅਸੀਂ ਸਟਾਕ ਮਾਰਕੀਟ 'ਚ ਇਤਨੀ ਤੇਜ਼ੀ ਦੇਖੀ ਗਈ ਹੈ। ਅੱਜ ਮਿਡਲ ਕਲਾਸ ਦੀ ਵੱਧਦੀ ਮੰਗ ਨੂੰ ਪੂਰਾ ਕਰਨ ਲਈ ਨਵੇਂ-ਨਵੇਂ ਮਿਊਚੁਅਲ ਫੰਡ ਬਣਦੇ ਜਾ ਰਹੇ ਹਨ। ਮਿਊਚੁਅਲ ਫੰਡ ਇਸ ਲਈ ਹਰਮਨ ਪਿਆਰੇ ਹਨ ਕਿਉਂਕਿ ਉਹ ਸੁਰੱਖਿਅਤ ਸੁਰੱਖਿਆ ਦੇ ਪ੍ਰਤੀਕ ਹਨ। ਔਸਤ ਮਿਊਚੁਅਲ ਫੰਡ ਖਰੀਦਣ ਵਾਲੇ ਆਦਮੀ ਨੌਕਰੀ 'ਚ ਟੈਕਸ ਤੇ ਮਾਰਟਗੇਜ ਚੁਕਾਉਣ 'ਚ, ਆਪਣੇ ਬੱਚਿਆਂ ਦੀ ਕਾਲਜ ਦੀ ਫੀਸ ਲਈ ਪੈਸੇ ਬਚਾਉਣ 'ਚ ਅਤੇ ਆਪਣੇ ਕ੍ਰੈਡਿਟ ਕਾਰਡ ਦਾ ਹਿਸਾਬ ਸਾਫ਼ ਕਰਨ ਵਿੱਚ ਬਹੁਤ ਜ਼ਿਆਦਾ ਵਿਅਸਤ ਹਨ।
ਉਹਨਾਂ ਦੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਉਹ ਨਿਵੇਸ਼ ਕਰਨ ਦੀ ਕਲਾ ਸਿੱਖ ਸਕਣ, ਇਸ ਲਈ ਉਹ ਮਿਊਚੁਅਲ ਫੰਡ ਦੇ ਮੈਨੇਜਰ ਦੀ ਕਾਬਲੀਅਤ 'ਤੇ ਭਰੋਸਾ ਕਰਦੇ ਹਨ। ਨਾਲ ਹੀ ਚੂੰਕਿ ਮਿਊਚੁਅਲ ਫੰਡ ਕਈ ਤਰ੍ਹਾਂ ਦੇ ਨਿਵੇਸ਼ ਕਰਦਾ ਹੈ, ਇਸ ਲਈ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹਨਾਂ ਦਾ ਪੈਸਾ ਜ਼ਿਆਦਾ ਸੁਰੱਖਿਅਤ ਹੈ, ਕਿਉਂਕਿ ਇਹ ਕਈ ਟੁਕੜਿਆਂ 'ਚ ਵੰਡਿਆ ਹੋਇਆ ਹੈ ਜਾਂ ਡਾਇਵਰਸੀਫਾਈਡ ਹੋ ਗਿਆ ਹੈ। ਪੜ੍ਹੇ ਲਿਖੇ ਮਿਡਲ ਕਲਾਸ ਦਾ ਇਹ ਸਮੂਹ ਮਿਊਚੁਅਲ ਫੰਡ ਬ੍ਰੋਕਰਾਂ ਅਤੇ ਫਾਈਨੈਂਸ਼ੀਅਲ ਪਲਾਨਰਾਂ ਦੇ ਡਾਈਵਰਸੀਫਾਈ ਸਿਧਾਂਤ ਨੂੰ ਠੀਕ ਮੰਨਦਾ ਹੈ। ਸੁਰੱਖਿਅਤ ਰਹੇ ਖਤਰਿਆਂ ਤੋਂ ਬਚੋ। ਅਸਲ ਦੁਖਾਂਤ ਇਹੀ ਹੈ ਕਿ ਪੈਸਿਆਂ ਦੀ ਸਮਝ ਨਾ ਹੋਣ ਦੇ ਕਾਰਨ ਔਸਤ ਮਿਡਲ ਕਲਾਸ ਲੋਕ ਖਤਰਿਆਂ ਦਾ ਸਾਹਮਣਾ ਕਰਦੇ ਹਨ। ਉਹਨਾਂ ਦੇ ਸੁਰੱਖਿਅਤ ਖੇਡਣ ਦਾ ਅਸਲ ਕਾਰਨ ਇਹ ਹੁੰਦਾ ਹੈ ਕਿ ਉਹਨਾਂ ਦੇ ਕੋਲ ਪੈਸਿਆਂ ਦੀ ਤੰਗੀ ਹੁੰਦੀ ਹੈ। ਉਹਨਾਂ ਦੀ ਬੈਲੈਂਸ ਸ਼ੀਟ 'ਚ ਬੈਲੈਂਸ ਨਹੀਂ ਹੁੰਦਾ। ਉਹਨਾਂ ਦਾ ਸੰਪਤੀ ਵਾਲਾ ਕਾਲਮ ਤਾਂ ਖਾਲੀ ਰਹਿੰਦਾ ਹੈ, ਜਿੱਥੋਂ ਆਮਦਨ ਆਉਂਦੀ ਹੈ, ਜਦੋਂ ਕਿ ਉਹਨਾਂ ਦੇ ਦੇਣਦਾਰੀ ਵਾਲਾ ਕਾਲਮ ਪੂਰਾ ਭਰਿਆ ਰਹਿੰਦਾ ਹੈ। ਆਮ ਤੌਰ 'ਤੇ ਉਹਨਾਂ ਦੀ ਆਮਦਨੀ ਦਾ ਇਕਲੌਤਾ ਸਾਧਨ ਉਹਨਾਂ ਦੀ ਤਨਖਾਹ ਹੁੰਦੀ ਹੈ। ਉਹਨਾਂ ਦਾ ਜੀਵਨ ਬਤੀਤ ਕਰਨਾ ਪੂਰੀ ਤਰ੍ਹਾਂ ਨਾਲ ਉਹਨਾਂ ਦੇ ਬੌਸ ਉੱਤੇ ਨਿਰਭਰ ਕਰਦਾ ਹੈ। ਅਤੇ ਜਦੋਂ ਸੱਚਮੁੱਚ ਜ਼ਿੰਦਗੀ ਵਿੱਚ ਇੱਕ ਵਾਰ ਆਉਣ ਵਾਲਾ ਅਵਸਰ ਆਉਂਦਾ ਹੈ, ਤਾਂ ਇਹ ਲੋਕ ਉਸ ਅਵਸਰ ਦਾ ਫਾਇਦਾ ਨਹੀਂ ਚੁੱਕ ਪਾਉਂਦੇ। ਇਸ ਲਈ ਉਹ ਆਮ ਤੌਰ 'ਤੇ ਸੁਰੱਖਿਅਤ ਖੇਡ ਖੇਡਦੇ ਹਨ, ਕਿਉਂਕਿ ਉਹ ਇੰਨੀ ਕਰੜੀ ਮਿਹਨਤ ਕਰਦੇ, ਸਭ ਤੋਂ ਜ਼ਿਆਦਾ ਟੈਕਸ ਚੁਕਾਉਂਦੇ ਅਤੇ ਕਰਜ਼ ਦੇ ਬੋਝ ਨਾਲ ਦੱਬੇ ਰਹਿੰਦੇ ਹਨ। ਜਿਵੇਂ ਕਿ ਮੈਂ ਇਸ ਖੰਡ ਦੇ ਆਰੰਭ 'ਚ ਕਿਹਾ ਸੀ, ਸਭ ਤੋਂ ਮਹੱਤਵਪੂਰਨ ਅਸੂਲ ਇਹ ਹੈ ਕਿ ਸੰਪਤੀ ਦੇ ਤੇ ਦੇਣਦਾਰੀ ਦੇ ਵਿਚਕਾਰਲੇ ਫਰਕ ਨੂੰ ਪਛਾਣਿਆ ਜਾਵੇ। ਇੱਕ ਵਾਰ ਤੁਸੀਂ ਇਹਨਾਂ 'ਚ ਫਰਕ ਨੂੰ ਸਮਝ ਲਓ, ਇਸ ਤੋਂ ਬਾਅਦ ਤੁਸੀਂ ਆਮਦਨੀ ਦੇਣ ਵਾਲੀ ਸੰਪਤੀ ਖਰੀਦਣ ਦੀ ਲਗਾਤਾਰ ਕੋਸ਼ਿਸ਼ ਕਰਦੇ ਰਹੋ। ਇਹ ਅਮੀਰ ਬਣਨ ਦੀ ਰਾਹ 'ਤੇ ਚੱਲਣ ਦਾ ਸਭ ਤੋਂ ਵਧੀਆ ਢੰਗ ਹੈ। ਇਸ ਨੂੰ ਕਰਦੇ ਰਹੋ ਤੇ ਤੁਹਾਡਾ ਸੰਪਤੀ ਵਾਲਾ ਕਾਲਮ ਵਧਦਾ ਰਹੇਗਾ। ਆਪਣੇ ਦੇਣਦਾਰੀ ਤੇ ਖਰਚਿਆਂ ਨੂੰ ਘੱਟ ਕਰਦੇ ਰਹਿਣ ਦੀ ਕੋਸ਼ਿਸ਼ ਵੀ ਕਰਦੇ ਰਹੋ। ਇਸ ਨਾਲ ਪੈਸਾ ਤੁਹਾਡੇ ਸੰਪਤੀ ਵਾਲੇ ਕਾਲਮ 'ਚ ਆਉਂਦਾ ਰਹੇਗਾ। ਛੇਤੀ ਹੀ ਤੁਹਾਡਾ ਸੰਪਤੀ ਵਾਲਾ ਕਾਲਮ ਇੰਨਾ ਮਜ਼ਬੂਤ ਹੋ ਜਾਵੇਗਾ ਕਿ ਤੁਸੀਂ ਹੋਰ ਜ਼ਿਆਦਾ ਖਤਰਿਆਂ ਵਾਲੇ ਨਿਵੇਸ਼ ਕਰ ਸਕੋਗੇ। ਇਹੋ ਜਿਹੇ ਨਿਵੇਸ਼ ਜਿਨ੍ਹਾਂ 'ਚ ਸੌ ਪਰਸੈਂਟ ਤੋਂ ਅਨੰਤ ਤੱਕ ਦਾ ਫਾਇਦਾ ਹੋ ਸਕਦਾ ਹੈ। ਇਹੋ ਜਿਹੇ ਨਿਵੇਸ਼ ਜਿਨ੍ਹਾਂ 'ਚ ਪੰਜ ਹਜ਼ਾਰ ਡਾਲਰ ਦੀ ਰਕਮ ਛੇਤੀ ਹੀ ਦਸ ਲੱਖ ਡਾਲਰ ਜਾਂ ਇਸ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ। ਇਹੋ ਜਿਹੇ ਨਿਵੇਸ਼ ਜਿਨ੍ਹਾਂ ਨੂੰ ਮਿਡਲ ਕਲਾਸ ਬਹੁਤ ਖਤਰਿਆਂ ਵਾਲਾ ਮੰਨਦਾ ਹੈ। ਨਿਵੇਸ਼ ਖਤਰਿਆਂ ਨਾਲ ਭਰਿਆ ਨਹੀਂ ਹੈ, ਇਹ ਉਸ ਵਿਅਕਤੀ ਦੀ ਪੈਸਿਆਂ ਦੀ ਨਾਸਮਝੀ ਹੈ, ਵਿੱਤੀ ਨਿਰਭਰਤਾ ਹੈ, ਜਿਹੜੀ ਉਸ ਨੂੰ ਬਹੁਤ ਜੋਖਮ ਭਰਿਆ ਬਣਾ ਦਿੰਦੀ ਹੈ। ਜੇਕਰ ਤੁਸੀਂ ਉਹੀ ਕਰਦੇ ਹੋ ਜਿਹੜਾ ਸਾਰੇ ਲੋਕ ਕਰਦੇ ਹਨ, ਤਾਂ ਤੁਹਾਨੂੰ ਇਹ ਚਿੱਤਰ ਮਿਲੇਗਾ।
ਆਮਦਨ ਮਾਲਿਕ ਦੇ ਲਈ ਕੰਮ, ਖਰਚ ਸਰਕਾਰ ਦੇ ਲਈ ਕੰਮ, ਸੰਪਤੀ, ਦੇਣਦਾਰੀ ਬੈਂਕ ਦੇ ਵਾਸਤੇ ਕੰਮ। ਇੱਕ ਵਰਕਰ ਹੋਣ ਦੇ ਨਾਤੇ ਜੇ ਘਰ ਦਾ ਮਾਲਕ ਵੀ ਹੈ, ਤੁਹਾਡੀ ਨੌਕਰੀ ਦਾ ਪੈਟਰਨ ਆਮ ਕਰਕੇ ਇਹ ਹੁੰਦਾ ਹੈ। ਨੰਬਰ ਇੱਕ, ਤੁਸੀਂ ਕਿਸ ਲਈ ਕੰਮ ਕਰਦੇ ਹੋ? ਤਨਖਾਹ 'ਤੇ ਕੰਮ ਕਰਨ ਵਾਲੇ ਜ਼ਿਆਦਾਤਰ ਲੋਕ ਮਾਲਕ ਨੂੰ ਜਾਂ ਸ਼ੇਅਰ ਹੋਲਡਰਾਂ ਨੂੰ ਜ਼ਿਆਦਾ ਅਮੀਰ ਬਣਾ ਰਹੇ ਹਨ। ਤੁਹਾਡੀਆਂ ਕੋਸ਼ਿਸ਼ਾਂ, ਮਿਹਨਤ ਤੇ ਸਫਲਤਾ ਤੋਂ ਦਰਅਸਲ ਤੁਹਾਡਾ ਮਾਲਕ ਸਫਲ ਹੁੰਦਾ ਹੈ ਤੇ ਉਸ ਦੇ ਰਿਟਾਇਰਮੈਂਟ 'ਚ ਸਹਾਇਤਾ ਮਿਲਦੀ ਹੈ। ਨੰਬਰ ਦੋ, ਤੁਸੀਂ ਸਰਕਾਰ ਲਈ ਕੰਮ ਕਰਦੇ ਹੋ। ਤੁਸੀਂ ਇਸ ਨੂੰ ਦੇਖ ਸਕੋ ਇਸ ਤੋਂ ਪਹਿਲਾਂ ਹੀ ਸਰਕਾਰ ਤੁਹਾਡੀ ਤਨਖਾਹ ਵਿੱਚੋਂ ਆਪਣਾ ਹਿੱਸਾ ਲੈ ਲੈਂਦੀ ਹੈ। ਜ਼ਿਆਦਾ ਕਰੜੀ ਮਿਹਨਤ ਕਰਕੇ ਤੁਸੀਂ ਸਰਕਾਰ ਨੂੰ ਦੇਣ ਵਾਲੇ ਟੈਕਸ 'ਚ ਵਾਧਾ ਕਰਦੇ ਹੋ। ਜ਼ਿਆਦਾਤਰ ਲੋਕ ਜਨਵਰੀ ਤੋਂ ਮਈ ਤੱਕ ਸਿਰਫ ਸਰਕਾਰ ਲਈ ਕੰਮ ਕਰਦੇ ਹਨ। ਨੰਬਰ ਤਿੰਨ, ਤੁਸੀਂ ਬੈਂਕ ਲਈ ਕੰਮ ਕਰਦੇ ਹੋ। ਟੈਕਸ ਚੁਕਾਉਣ ਤੋਂ ਬਾਅਦ ਤੁਹਾਡਾ ਸਭ ਤੋਂ ਵੱਡਾ ਖਰਚਾ ਆਮ ਤੌਰ 'ਤੇ ਆਪਣਾ ਮਾਰਟਗੇਜ ਅਤੇ ਕ੍ਰੈਡਿਟ ਕਾਰਡ ਦਾ ਕਰਜ਼ ਚੁਕਾਉਣਾ ਹੁੰਦਾ ਹੈ। ਜੇਕਰ ਤੁਸੀਂ ਸਿਰਫ ਜ਼ਿਆਦਾ ਕਰੜੀ ਮਿਹਨਤ ਨਾਲ ਕੰਮ ਕਰਦੇ ਜਾਓ ਤਾਂ ਸਮੱਸਿਆ ਇਹ ਹੈ ਕਿ ਤਿੰਨਾਂ ਹੀ ਮਾਮਲਿਆਂ ਵਿੱਚ ਤੁਹਾਡੀ ਜ਼ਿਆਦਾ ਮਿਹਨਤ ਤੋਂ ਕਿਸੇ ਹੋਰ ਨੂੰ ਜ਼ਿਆਦਾ ਫਾਇਦਾ ਮਿਲਦਾ ਹੈ। ਤੁਹਾਨੂੰ ਇਹ ਸਿੱਖਣਾ ਚਾਹੀਦਾ ਹੈ ਕਿ ਤੁਹਾਡੀ ਜ਼ਿਆਦਾ ਮਿਹਨਤ ਤੋਂ ਕਿਵੇਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਸਿੱਧਾ ਫਾਇਦਾ ਮਿਲ ਸਕਦਾ ਹੈ। ਜੇਕਰ ਤੁਸੀਂ ਇਹ ਫੈਸਲਾ ਕਰ ਵੀ ਲਓ ਕਿ ਤੁਸੀਂ ਆਪਣੇ ਕੰਮ ਨਾਲ ਕੰਮ ਰੱਖੋਗੇ, ਫਿਰ ਵੀ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਹਾਡੇ ਨਿਸ਼ਾਨਿਆਂ ਨੂੰ ਕਿਵੇਂ ਨਿਰਧਾਰਤ ਕੀਤਾ ਜਾਵੇ। ਜ਼ਿਆਦਾਤਰ ਲੋਕ ਆਪਣੇ ਪ੍ਰੋਫੈਸ਼ਨ ਨੂੰ ਬਣਾਏ ਰੱਖਣਾ ਤੇ ਆਪਣੀ ਤਨਖਾਹਾਂ ਦੇ ਸਹਾਰੇ ਹੀ ਸੰਪਤੀ ਬਣਾਉਣਾ ਚਾਹੁੰਦੇ ਹਨ। ਜਦੋਂ ਉਹਨਾਂ ਦੀ ਸੰਪਤੀ ਵੱਧਦੀ ਹੈ ਤਾਂ ਉਹ ਕਿਵੇਂ ਆਪਣੀ ਸਫਲਤਾ ਦਾ ਅੰਦਾਜ਼ਾ ਲਾਉਂਦੇ ਹਨ? ਕਦੋਂ ਕੋਈ ਵਿਅਕਤੀ ਇਹ ਮਹਿਸੂਸ ਕਰਦਾ ਹੈ ਕਿ ਉਹ ਅਮੀਰ ਹੈ, ਕਿ ਉਹਨਾਂ ਦੇ ਕੋਲ ਦੌਲਤ ਹੈ? ਸੰਪਤੀ ਤੇ ਦੇਣਦਾਰੀ ਦੀ ਮੇਰੀ ਆਪਣੀ ਪਰਿਭਾਸ਼ਾਵਾਂ ਵਾਂਗ ਦੌਲਤ ਦੇ ਬਾਰੇ ਵੀ ਮੇਰੀ ਆਪਣੀ ਪਰਿਭਾਸ਼ਾ ਹੈ। ਦਰਅਸਲ ਮੈਂ ਇਸ ਨੂੰ ਬਕਮਿਨਸਟਰ ਫੁੱਲਰ ਨਾਂ ਦੇ ਬੰਦੇ ਤੋਂ ਸਿੱਖਿਆ ਹੈ। ਕੁਝ ਲੋਕ ਉਸ ਨੂੰ ਨੀਮ ਹਕੀਮ ਕਹਿੰਦੇ ਹਨ ਤੇ ਕਈ ਲੋਕ ਉਸ ਨੂੰ ਇੱਕ ਜਿਉਂਦਾ ਜਾਗਦਾ ਜੀਨੀਅਸ। ਸਾਲਾਂ ਪਹਿਲਾਂ ਸਾਰੇ ਆਰਕੀਟੈਕਟ ਇਸ ਕਰਕੇ ਹੈਰਾਨ ਹੋ ਗਏ ਸਨ ਕਿਉਂਕਿ ਉੱਨੀ ਸੌ ਇਕਾਹਠ 'ਚ ਉਸਨੇ ਜੀਓਡੈਸਿਕ ਡੋਮ ਦੇ ਪੇਟੈਂਟ ਲਈ ਅਰਜ਼ੀ ਦਿੱਤੀ ਤੇ ਉਸ ਅਰਜ਼ੀ ਵਿੱਚ ਫੁੱਲਰ ਨੇ ਦੌਲਤ ਬਾਰੇ 'ਚ ਵੀ ਕੁਝ ਕਿਹਾ ਸੀ। ਪਹਿਲਾਂ ਤਾਂ ਉਸ ਦਾ ਠੀਕ-ਠਾਕ ਮਤਲਬ ਸਮਝ 'ਚ ਨਹੀਂ ਆਇਆ, ਪਰ ਉਸ ਨੂੰ ਕਈ ਵਾਰਾਂ ਕਈ ਵਾਰੀ ਪੜ੍ਹਨ ਤੋਂ ਬਾਅਦ ਇਸ ਦਾ ਮਤਲਬ ਸਮਝ 'ਚ ਆਉਣ ਲੱਗਾ। ਦੌਲਤ ਕਿਸੇ ਬੰਦੇ ਦੀ ਉਹ ਯੋਗਤਾ ਹੈ ਜਿਸ ਦੇ ਸਹਾਰੇ ਉਹ ਅੱਗੇ ਆਉਣ ਵਾਲੇ ਇਤਨੇ ਦਿਨਾਂ ਤੱਕ ਜਿੰਦਾ ਰਹਿ ਸਕਦਾ ਹੈ। ਯਾਨੀ ਜੇਕਰ ਮੈਂ ਅੱਜ ਕੰਮ ਕਰਨਾ ਬੰਦ ਕਰ ਦਿਆਂ ਤਾਂ ਮੈਂ ਕਿਤਨੇ ਸਮੇਂ ਤੱਕ ਜਿੰਦਾ ਰਹਿ ਸਕਦਾ ਹਾਂ।
ਇਹ ਨੈੱਟਵਰਥ ਵਾਂਗ ਨਹੀਂ ਹੈ, ਜਿਹੜਾ ਤੁਹਾਡੀ ਸੰਪਤੀ ਅਤੇ ਦੇਣਦਾਰੀ ਦੇ ਵਿਚਕਾਰ ਦਾ ਫਰਕ ਹੈ। ਹਰ ਬੰਦੇ ਨੂੰ ਇੰਜ ਲੱਗਦਾ ਹੈ ਕਿ ਉਹਨਾਂ ਦੇ ਕੋਲ ਜਿਹੜਾ ਸਮਾਨ ਹੈ ਉਹ ਬੜਾ ਕੀਮਤੀ ਹੈ, ਪਰ ਇਸ ਪਰਿਭਾਸ਼ਾ ਤੋਂ ਸੱਚਮੁੱਚ ਠੀਕ ਪੈਮਾਇਸ਼ ਕੀਤੀ ਜਾ ਸਕਦੀ ਹੈ। ਮੈਂ ਹੁਣ ਪੈਮਾਇਸ਼ ਕਰ ਸਕਦਾ ਹਾਂ ਤੇ ਸੱਚਮੁੱਚ ਜਾਣਦਾ ਹਾਂ ਕਿ ਆਰਥਿਕ ਤੌਰ ਉੱਤੇ ਸੁਤੰਤਰ ਹੋਣ ਦੇ ਮੇਰੇ ਨਿਸ਼ਾਨੇ ਦੇ ਸੰਦਰਭ 'ਚ ਮੈਂ ਕਿਤਨੀ ਤਰੱਕੀ ਕਰ ਲਈ ਹੈ। ਹਾਲਾਂਕਿ ਨੋਟ ਵਰਬ 'ਚ ਇਹੋ ਜਿਹੀਆਂ ਚੀਜ਼ਾਂ ਵੀ ਆਉਂਦੀਆਂ ਹਨ ਜਿਨ੍ਹਾਂ ਤੋਂ ਪੈਸਾ ਨਹੀਂ ਆਉਂਦਾ, ਜਿਵੇਂ ਉਹ ਵਸਤੂ ਜਿਹੜੀ ਤੁਹਾਡੇ ਗੈਰੇਜ 'ਚ ਖਲੋਤੀ ਹੈ। ਦੌਲਤ ਦਾ ਸਿੱਧਾ ਜਿਹਾ ਹਿਸਾਬ ਇਹ ਹੈ ਕਿ ਤੁਹਾਡਾ ਪੈਸਾ ਕਿਤਨਾ ਪੈਸਾ ਬਣਾ ਰਿਹਾ ਹੈ ਤੇ ਇਸ ਲਈ ਤੁਸੀਂ ਆਰਥਿਕ ਤੌਰ 'ਤੇ ਕਿਤਨੇ ਦਿਨਾਂ ਤਾਈਂ ਜਿੰਦਾ ਰਹਿ ਸਕਦੇ ਹੋ। ਦੌਲਤ ਦਰਅਸਲ ਸੰਪਤੀ ਦੇ ਕਾਲਮ ਦੇ ਕੈਸ਼ ਫਲੋ ਦਾ ਦੇਣਦਾਰੀ ਵਾਲੇ ਕਾਲਮ ਦੇ ਨਾਲ ਤੁਲਨਾ ਹੈ। ਇੱਕ ਮਿਸਾਲ ਲਓ, ਇਹ ਕਹੋ ਕਿ ਮੇਰੇ ਕੋਲ ਹਰ ਮਹੀਨੇ ਸੰਪਤੀ ਵਾਲੇ ਕਾਲਮ ਤੋਂ ਇੱਕ ਹਜ਼ਾਰ ਡਾਲਰ ਦਾ ਕੈਸ਼ ਫਲੋ ਹੈ, ਤਾਂ ਮੇਰਾ ਖਰਚ ਹਰ ਮਹੀਨੇ ਦੋ ਹਜ਼ਾਰ ਡਾਲਰ ਹੈ। ਮੇਰੇ ਕੋਲ ਕਿਤਨੀ ਦੌਲਤ ਹੈ? ਹੁਣ ਅਸੀਂ ਬਕਮਿਨਸਟਰ ਫੁੱਲਰ ਦੀ ਵਿਆਖਿਆ ਵੱਲ ਚੱਲੀਏ। ਉਸ ਦੀ ਵਿਆਖਿਆ ਦੇ ਹਿਸਾਬ ਨਾਲ ਮੈਂ ਕਿਤਨੇ ਦਿਨਾਂ ਤੱਕ ਜਿਉਂਦਾ ਰਹਿ ਸਕਦਾ ਹਾਂ? ਜੇਕਰ ਅਸੀਂ ਇੱਕ ਮਹੀਨੇ ਅੰਦਰ ਤੀਹ ਦਿਨ ਮੰਨ ਲਈਏ, ਤਾਂ ਇਸ ਵਿਆਖਿਆ ਦੇ ਹਿਸਾਬ ਨਾਲ ਮੈਂ ਪੰਦਰਾਂ ਦਿਨਾਂ ਤੱਕ ਜਿੰਦਾ ਰਹਿ ਸਕਦਾ ਹਾਂ। ਜਦੋਂ ਮੈਂ ਆਪਣੀ ਸੰਪਤੀ ਤੋਂ ਹਰ ਮਹੀਨੇ ਦੋ ਹਜ਼ਾਰ ਡਾਲਰ ਦਾ ਕੈਸ਼ ਫਲੋ ਹਾਸਲ ਕਰਨ ਲੱਗ ਜਾਵਾਂਗਾ, ਤਾਂ ਮੈਂ ਦੌਲਤਮੰਦ ਹੋ ਜਾਵਾਂਗਾ। ਹਾਲਾਂਕਿ ਮੈਂ ਅਮੀਰ ਨਹੀਂ ਹਾਂ, ਪਰ ਮੈਂ ਦੌਲਤਮੰਦ ਤਾਂ ਜ਼ਰੂਰ ਹਾਂ। ਹਰ ਮਹੀਨੇ ਮੇਰੀ ਸੰਪਤੀ ਤੋਂ ਮੈਨੂੰ ਜਿਹੜੀ ਆਮਦਨ ਮਿਲਦੀ ਹੈ, ਉਹ ਮੇਰੇ ਮਹੀਨੇ ਭਰ ਦੇ ਖਰਚ ਵਾਸਤੇ ਬਹੁਤੀ ਹੁੰਦੀ ਹੈ। ਜੇਕਰ ਮੈਂ ਆਪਣੇ ਖਰਚ ਨੂੰ ਵਧਾਉਣਾ ਚਾਹੁੰਦਾ ਹਾਂ, ਤਾਂ ਮੈਨੂੰ ਇਸ ਤੋਂ ਪਹਿਲਾਂ ਆਪਣੀ ਸੰਪਤੀ ਤੋਂ ਆਉਣ ਵਾਲੇ ਕਾਲਮ ਕੈਸ਼ ਫਲੋ ਨੂੰ ਵਧਾਉਣਾ ਹੋਵੇਗਾ। ਇਹ ਧਿਆਨ ਰੱਖੋ ਕਿ ਇਸ ਨੁਕਤੇ ਉੱਤੇ ਮੈਂ ਆਪਣੀ ਤਨਖਾਹ 'ਤੇ ਬਿਲਕੁਲ ਵੀ ਨਿਰਭਰ ਨਹੀਂ ਹਾਂ। ਮੈਂ ਸੰਪਤੀ ਵਾਲੇ ਕਾਲਮ ਨੂੰ ਭਰਨ ਵਿੱਚ ਜੀ ਤੋੜ ਕੋਸ਼ਿਸ਼ ਕੀਤੀ ਅਤੇ ਮੈਂ ਇਸ ਵਿੱਚ ਸਫਲ ਵੀ ਹੋਇਆ, ਜਿਸ ਦੇ ਕਾਰਨ ਅੱਜ ਮੈਂ ਆਰਥਿਕ ਤੌਰ 'ਤੇ ਆਜ਼ਾਦ ਹੋ ਗਿਆ ਹਾਂ। ਜੇਕਰ ਮੈਂ ਅੱਜ ਆਪਣੀ ਨੌਕਰੀ ਛੱਡ ਵੀ ਦਿਆਂ, ਤਾਂ ਵੀ ਮੇਰੀ ਸੰਪਤੀ ਤੋਂ ਇਤਨਾ ਕੈਸ਼ ਫਲੋ ਆਉਂਦਾ ਰਹੇਗਾ ਕਿ ਮੇਰਾ ਖਰਚ ਆਸਾਨੀ ਨਾਲ ਚੱਲਦਾ ਰਹੇ। ਮੇਰਾ ਅਗਲਾ ਨਿਸ਼ਾਨਾ ਇਹ ਹੋਵੇਗਾ ਕਿ ਮੇਰੀ ਸੰਪਤੀ ਤੋਂ ਆਉਣ ਵਾਲਾ ਜ਼ਿਆਦਾ ਕੈਸ਼ ਫਲੋ ਨੂੰ ਫਿਰ ਤੋਂ ਸੰਪਤੀ ਵਾਲੇ ਕਾਲਮ 'ਚ ਨਿਵੇਸ਼ ਨੂੰ ਜੋੜ ਦਿੱਤਾ ਜਾਵੇ। ਮੇਰੇ ਸੰਪਤੀ ਵਾਲੇ ਕਾਲਮ 'ਚ ਜਿਤਨਾ ਜ਼ਿਆਦਾ ਪੈਸਾ ਜਾਂਦਾ ਹੈ, ਮੇਰਾ ਸੰਪਤੀ ਵਾਲਾ ਕਾਲਮ ਉਤਨਾ ਹੀ ਵੱਧਦਾ ਰਹਿੰਦਾ ਹੈ। ਮੇਰਾ ਸੰਪਤੀ ਵਾਲਾ ਕਾਲਮ ਜਿੰਨਾ ਜ਼ਿਆਦਾ ਵੱਧਦਾ ਹੈ, ਉੱਥੋਂ ਉਤਨਾ ਹੀ ਜ਼ਿਆਦਾ ਕੈਸ਼ ਫਲੋ ਆਉਂਦਾ ਹੈ। ਤੇ ਜਦੋਂ ਤੱਕ ਮੈਂ ਆਪਣੇ ਖਰਚ ਨੂੰ ਆਉਣ ਵਾਲੇ ਕੈਸ਼ ਫਲੋ ਤੋਂ ਘੱਟ ਰੱਖਦਾ ਹਾਂ, ਤਦੋਂ ਤੱਕ ਮੈਂ ਜਿਤਨਾ ਜ਼ਿਆਦਾ ਅਮੀਰ ਬਣਦਾ ਰਹਾਂਗਾ। ਤੇ ਧਿਆਨ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਮੇਰੀ ਆਮਦਨ ਸਰੀਰਕ ਮਿਹਨਤ ਨਾਲ ਨਹੀਂ, ਬਲਕਿ ਦੂਜੇ ਜ਼ਰੀਇਆਂ ਤੋਂ ਆ ਰਹੀ ਹੈ।
ਜਦੋਂ ਤੱਕ ਪੁਨਰ ਨਿਵੇਸ਼ ਦੀ ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ, ਮੈਂ ਅਮੀਰ ਬਣਨ ਦੀ ਰਾਹ 'ਤੇ ਤੇਜ਼ੀ ਨਾਲ ਚੱਲਦਾ ਰਹਾਂਗਾ। ਅਮੀਰ ਦੀ ਅਸਲੀ ਵਿਆਖਿਆ ਦੇਖਣ ਵਾਲੇ ਦੀ ਨਜ਼ਰ 'ਚ ਹੁੰਦੀ ਹੈ। ਤੁਸੀਂ ਕਦੇ ਵਧੀਕ ਅਮੀਰ ਨਹੀਂ ਹੋ ਸਕਦੇ। ਇਸ ਸੌਖੇ ਸਬਕ ਨੂੰ ਯਾਦ ਰੱਖੋ, ਅਮੀਰ ਸੰਪਤੀ ਖਰੀਦਦੇ ਹਨ, ਗਰੀਬ ਕੇਵਲ ਖਰਚ ਕਰਦੇ ਹਨ। ਅਮੀਰ ਸੰਪਤੀ ਐਸੈਟ ਖਰੀਦਦੇ ਹਨ, ਗਰੀਬ ਕੇਵਲ ਖਰਚ ਕਰਦੇ ਹਨ। ਮਿਡਲ ਕਲਾਸ ਦੇਣਦਾਰੀਆਂ ਖਰੀਦਦਾ ਹੈ, ਪਰ ਇਹ ਸੋਚਦਾ ਹੈ ਕਿ ਉਹ ਸੰਪਤੀ ਖਰੀਦ ਰਿਹਾ ਹੈ। ਤਾਂ ਕਿਵੇਂ ਮੈਂ ਆਪਣੇ ਕੰਮ ਨਾਲ ਕੰਮ ਰੱਖਾਂ? ਇਸ ਸਵਾਲ ਦਾ ਜਵਾਬ ਕੀ ਹੈ? ਮੈਕਡੋਨਲਡ ਦੇ ਮਾਲਕ ਦੀ ਗੱਲ ਸੁਣੋ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।